ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋਗੇ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਬਹੁਤ ਹੀ ਜ਼ਿਆਦਾ ਸੋਹਣੇ ਆਰੀ ਵਰਕ ਦੇ ਸੂਟ ਨੇਗੇ, ਜੋ ਕਿ ਰੈਡੀ ਟੂ ਵੀਅਰ ਪੀਸ ਨੇਗੇ। ਕਿਸੇ ਵੀ ਭੈਣ ਨੂੰ ਇਹ ਵਾਲਾ ਪੀਸ ਆਰਟੀਕਲ ਸਾਡਾ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ। ਕੋਈ ਵੀ ਫੈਬਰਿਕ ਤੇ ਇਹਨੂੰ ਚੇਂਜ ਕਰਵਾ ਕੇ ਮਤਲਬ ਤੁਸੀਂ ਰੈਡੀ ਕਰਾ ਸਕਦੇ ਹੋਗੇ, ਬਟ ਜਿਹੜੇ ਅਸੀਂ ਫੈਬਰਿਕ ਤੇ ਰੈਡੀ ਕੀਤੇ ਨੇ, ਇਹ ਕਾਟਨ ਤੇ ਰੈਡੀ ਕੀਤੇ ਨੇਗੇ। ਬਹੁਤ ਹੀ ਜ਼ਿਆਦਾ ਸੋਹਣੇ ਪੀਸ ਆਪਾਂ ਤਿਆਰ ਕੀਤੇ ਨੇ ਜੀ। ਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਭੇਜਣਾ ਹੈਗਾ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋਵੋਗੇ ਨੈਕ ਦਾ ਡਿਜ਼ਾਈਨ ਤੁਸੀਂ ਚੈੱਕ ਕਰੋ ਜੀ। ਸਭ ਤੋਂ ਪਹਿਲਾਂ ਬਣਿਆ ਹੋਇਆ ਸੀ ਨੈਕ, ਬਾਕੀ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ ਪ੍ਰੋਪਰ, ਹਨਾ। ਤੇ ਇਹਦਾ ਆਪਾਂ ਸਿਰਫ ਮਤਲਬ ਨੈਕ ਰੈਡੀ ਕੀਤਾ ਹੈਗਾ, ਜੋ ਕਿ ਹਨਾ ਬਹੁਤ ਹੀ ਸੋਹਣੇ ਤਰੀਕੇ ਨਾਲ ਆਪਾਂ ਬਣਾਇਆ ਹੈਗਾ ਡਿਜ਼ਾਈਨ ਇਹ ਵਾਲਾ। ਤੇ ਇਹਦੇ ਵਿੱਚ ਲੈਂਥ ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ ਜੀ। ਬਾਕੀ ਹਨਾ ਇਹਦੀਆਂ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ ਇਸ ਤਰ੍ਹਾਂ। ਇਹ ਵਾਲਾ ਜਿਹੜਾ ਵਰਕ ਹੈਗਾ ਇਹ ਸਾਰਾ ਸਲੀਵਸ ਦੇ ਉੱਪਰ ਆ ਜਾਊਗਾ ਪ੍ਰੋਪਰ। ਬਿਲਕੁਲ ਨੇੜੇ ਤੋਂ ਵੀਡੀਓ ਬਣ ਰਹੀ ਹੈਗੀ, ਸਾਰਾ ਐਨ ਚੰਗੀ ਤਰ੍ਹਾਂ ਤੁਹਾਨੂੰ ਸਮਝ ਆ ਰਿਹਾ ਵੀ ਕਿੱਦਾਂ ਇਹ ਸੂਟ ਬਣਿਆ ਹੋਇਆ ਹੈਗਾ। ਤੇ ਨੈਕ ਦਾ ਡਿਜ਼ਾਈਨ ਆ ਜਾਊਗਾ ਸਭ ਤੋਂ ਪਹਿਲਾਂ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਨੈਕ ਦਾ ਡਿਜ਼ਾਈਨ ਆ ਜਾਊਗਾ ਤੇ ਬਾਹਾਂ ਦੇ ਉੱਪਰ ਵਰਕ ਆ ਜਾਊਗਾ ਇਦਾਂ, ਬਹੁਤ ਹੀ ਪਿਆਰਾ ਕੰਮ ਬਾਹਾਂ ਦੇ ਉੱਪਰ ਕੀਤਾ ਹੋਇਆ ਹੈਗਾ। ਤੇ ਨਾਲ ਹੀ ਆਪਾਂ ਇਹਦੇ ਬਾਟਮ ਤੇ, ਜਿੱਦਾਂ ਕਿ ਆਪਾਂ ਸਲੀਵਸ ਦੇ ਉੱਪਰ ਕੰਮ ਕੀਤਾ ਹੋਇਆ ਨਾ, ਸੇਮ ਹੀ ਆਪਾਂ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਤੇ ਇਹ ਸਕਰੀਨਸ਼ਾਟ ਲੈ ਕੇ ਤੁਸੀਂ ਇਹਦਾ ਪ੍ਰਾਈਸ ਪੁੱਛ ਸਕਦੇ ਹੋਗੇ ਇਹਦੇ, ਮਤਲਬ ਜੇ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ। ਤੇ ਨੈਕਸਟ ਆਪਾਂ ਬਣਾਇਆ ਹੈਗਾ ਜੀ ਸੂਟ ਪਿਓਰ ਬ੍ਰੋਕੇਟ ਦੇ ਉੱਪਰ ਰੈਡੀ ਕੀਤਾ ਹੈਗਾ। ਸਭ ਤੋਂ ਪਹਿਲਾਂ ਇਹਦਾ ਆਪਾਂ ਨੈਕ ਬਣਾਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ ਨੈਕ ਰੈਡੀ ਕੀਤਾ ਹੈਗਾ ਇਸ ਤਰ੍ਹਾਂ ਪ੍ਰੋਪਰ। ਤੁਸੀਂ ਫਿਨਿਸ਼ਿੰਗ ਚੈੱਕ ਕਰੋ ਸਾਡੇ ਕੰਮ ਦੀ, ਬਿਲਕੁਲ ਨੇੜੇ ਤੋਂ ਵੀਡੀਓ ਬਣ ਰਹੀ ਹੈਗੀ। ਲਓ ਜੀ, ਇਦਾਂ ਹਨਾ ਇਹ ਵਾਲਾ ਜਿਹੜਾ ਆਪਾਂ ਨੈਕ ਦੀ ਸ਼ੇਪ ਦਿੱਤੀ ਹੈਗੀ, ਜਿਹੜੀ ਨੈਕ ਦੀ ਲੈਂਥ ਆਊਗੀ ਉਹ ਇਦਾਂ ਆਊਗੀ ਪ੍ਰੋਪਰ ਇੰਨੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਇਹ ਲੁੱਕ ਦਊਗਾ ਸੂਟ। ਤੇ ਇਹਦੀਆਂ ਬਾਹਾਂ ਨੇਗੀਆਂ ਇਹ ਵਾਲੀਆਂ, ਹੈਵੀ ਸਲੀਵਸ ਦੇ ਉੱਪਰ ਆਪਾਂ ਕੰਮ ਕੀਤਾ ਹੋਇਆ ਹੈਗਾ। ਕੰਮ ਤੁਸੀਂ ਦੇਖੋ, ਸਾਰਾ ਆਰੀ ਤੇ ਜਰੀ ਦਾ ਮਤਲਬ ਕੰਮ ਐਡ ਕੀਤਾ ਹੈਗਾ ਆਪਾਂ, ਸਲੀਵਸ ਦੇ ਉੱਪਰ ਕੰਮ ਹੈਗਾ। ਤੇ ਜਿਹੜੀ ਇਹਦੀ ਬਾਟਮ ਹੈਗੀ ਉਹ ਆਪਾਂ ਇਸ ਤਰ੍ਹਾਂ ਰੱਖੀ ਹੈਗੀ। ਬਾਟਮ ਦੇ ਉੱਪਰ ਤੁਸੀਂ ਵਰਕ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਜਿਹੜਾ ਵਰਕ ਹੈਗਾ ਬਾਟਮ ਦੇ ਉੱਪਰ ਕੀਤਾ ਹੈਗਾ। ਸਟ੍ਰੇਟ ਬਾਟਮ ਰਹੂਗੀ, ਹੈਵੀ ਲੁੱਕ ਦੇ ਵਿੱਚ ਵਰਕ ਆਊਗਾ ਇਹ ਵਾਲਾ ਸਾਰਾ ਬਾਟਮ ਦੇ ਉੱਪਰ ਵਰਕ ਆ ਜਾਊਗਾ ਜੀ। ਇਹ ਵਾਲਾ ਆਰਟੀਕਲ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ। ਨੈਕਸਟ ਆਪਾਂ ਬਟਰ ਕਾਟਨ ਦੇ ਉੱਪਰ ਰੈਡੀ ਕੀਤਾ ਹੈਗਾ ਸੂਟ ਹੈਗਾ। ਇਹ ਵਾਲਾ ਸੂਟ ਜਿਹੜਾ ਆਪਾਂ ਰੈਡੀ ਕੀਤਾ ਸੀ, ਇਹ ਸਭ ਤੋਂ ਪਹਿਲਾਂ ਸਾਰਾ ਹਨਾ ਫਰੰਟ ਦੇ ਮਤਲਬ ਵਿੱਚ ਬੁੱਟੀ ਆ ਜਾਊਗੀ, ਬੁੱਟੀ ਐਡ ਕੀਤੀ ਹੈਗੀ, ਸਾਰੀ ਫਰੰਟ ਲੁੱਕ ਹੈਗੀ ਇਹ ਵਾਲੀ। ਤੇ ਨਾਲ ਆਪਾਂ ਘੇਰਾ ਐਡ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋਗੇ ਇਹ ਬੁੱਟੀ ਆ ਜੂਗੀ ਵਿੱਚ।
ਤੇ ਘੇਰੇ ਦੇ ਉੱਪਰ ਤੁਸੀਂ ਵਰਕ ਚੈੱਕ ਕਰ ਸਕਦੇ ਹੋਗੇ, ਇਦਾਂ ਹੀ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ। ਕੰਮ ਦੀ ਫਿਨਿਸ਼ਿੰਗ ਦੇਖੋ, ਇਹ ਘੇਰੇ ਦੇ ਉੱਪਰ ਵਰਕ ਆ ਜਾਊਗਾ ਜੀ ਸਾਰਾ ਤੇ ਨਾਲ ਹੀ ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਇਹ ਵਾਲਾ ਜਿਹੜਾ ਵਰਕ ਹੈਗਾ ਬਾਜੂ ਦੇ ਉੱਪਰ ਆ ਜਾਊਗਾ ਤੇ ਨਾਲ ਹੀ ਆਪਾਂ ਬਾਟਮ ਵੀ ਇਹਦੀ ਰੈਡੀ ਕੀਤੀ ਹੈਗੀ। ਸੇਮ ਜਿੱਦਾਂ ਕਿ ਬਾਹਾਂ ਦੇ ਉੱਪਰ ਕੰਮ ਹੈ ਜੀ, ਉਦਾਂ ਹੀ ਆਪਾਂ ਬਾਟਮਸ ਦੇ ਉੱਪਰ ਕੰਮ ਕੀਤਾ ਹੈਗਾ। ਲਓ ਜੀ, ਹਰ ਇੱਕ ਸੂਟ ਦੇ ਨਾਲ ਆਪਾਂ ਇਸ ਵਾਰ ਬਾਟਮ ਰੈਡੀ ਕੀਤੀ ਹੈਗੀ। ਇਹ ਬਾਟਮ ਦੇ ਉੱਪਰ ਵਰਕ ਆ ਜਾਊਗਾ। ਬਟਰ ਕਾਟਨ ਦੇ ਉੱਪਰ ਸੂਟ ਇਹ ਤਿਆਰ ਕੀਤਾ ਹੋਇਆ ਹੈਗਾ। ਤੇ ਫਿਰ ਨੈਕਸਟ ਸੂਟ ਇਹਦੇ ਨਾਲ ਦਾ ਸੇਮ ਸੂਟ ਹੈ ਜੀ, ਜਿਹੜਾ ਆਪਾਂ ਕੀਤਾ ਹੋਇਆ ਸੀ ਕਾਟਨ ਦੇ ਉੱਪਰ, ਸਿੰਪਲ ਕਾਟਨ ਦੇ ਉੱਪਰ ਰੈਡੀ ਕੀਤਾ ਹੈਗਾ। ਸੇਮ ਡਿਜ਼ਾਈਨ ਦੇ ਵਿੱਚ ਸੂਟ ਇਹ ਰੈਡੀ ਪਿਆ ਹੈਗਾ। ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋਗੇ। ਲਓ ਜੀ, ਸੇਮ ਡਿਜ਼ਾਈਨ ਰਹੂਗਾ, ਸੈਂਟਰ ਦੇ ਵਿੱਚ ਬੂਟੀ ਆ ਜਾਊਗੀ, ਤੁਸੀਂ ਦੇਖ ਸਕਦੇ ਹੋਗੇ। ਸੈਂਟਰ ਦੇ ਵਿੱਚ ਬੂਟੀ ਆ ਜਾਊਗੀ ਤੇ ਨਾਲ ਆਪਾਂ ਘੇਰਾ ਐਡ ਕੀਤਾ ਹੈਗਾ। ਘੇਰੇ ਦੇ ਉੱਪਰ ਤੁਸੀਂ ਕੰਮ ਦੇਖ ਸਕਦੇ ਹੋਗੇ, ਇਦਾਂ ਹੀ ਸਾਰਾ ਘੇਰੇ ਦੇ ਉੱਪਰ ਵਰਕ ਆ ਜਾਊਗਾ। ਲਓ ਜੀ, ਇਹਦੇ ਨਾਲ ਦਾ ਸੂਟ ਇੱਕ, ਮਤਲਬ ਇਹ ਸੇਮ ਸੂਟ ਆਪਾਂ ਇਹ ਵਾਲੇ ਕਲਰ ਦੇ ਵਿੱਚ ਵੀ ਐਡ ਕੀਤਾ। ਇਹ ਤੁਹਾਨੂੰ ਚਾਹੀਦਾ ਹੈਗਾ ਹਨਾ, ਤੁਸੀਂ ਇਹ ਵਾਲਾ ਕਲਰ ਵੀ ਲੈ ਸਕਦੇ ਹੋਗੇ। ਉਹ ਕਲਰ ਪਸੰਦ ਆਉਂਦਾ, ਤੁਸੀਂ ਉਹ ਕਲਰ ਵੀ ਆਰਡਰ ਕਰ ਸਕਦੇ ਹੋਗੇ। ਤੇ ਨੈਕਸਟ ਆਪਾਂ ਸੂਟ ਹੈ ਜਿਹੜਾ ਰੈਡੀ ਕੀਤਾ, ਚੈੱਕ ਕਾਟਨ ਦੇ ਉੱਪਰ ਰੈਡੀ ਕੀਤਾ ਹੈਗਾ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਬੂਟੀ ਐਡ ਕੀਤੀ ਹੋਈ ਹੈ ਆਪਾਂ। ਫਰੰਟ ਲੁੱਕ ਹੈਗੀ ਜਿਹੜੀ ਬੂਟੀ ਐਡ ਕੀਤੀ ਹੋਈ ਹੈ ਤੇ ਨਾਲ ਆਪਾਂ ਘੇਰਾ ਐਡ ਕੀਤਾ ਹੈਗਾ। ਇਹ ਵਾਲਾ ਜਿਹੜਾ ਵਰਕ ਹੈ ਸਾਰਾ ਘੇਰੇ ਦੇ ਉੱਪਰ ਆ ਜਾਊਗਾ ਤੇ ਨਾਲ ਹੀ ਬਾਹਾਂ ਨੇਗੀਆਂ। ਠੀਕ ਹੈ ਜੀ, ਕੋਈ ਇਹ ਕੰਪਿਊਟਰ ਵਰਕ ਨਹੀਂ ਹੈਗਾ, ਤੁਸੀਂ ਟਾਂਕੇ ਤੋਂ ਚੈੱਕ ਕਰ ਸਕਦੇ ਹੋਗੇ। ਸਾਰਾ ਆਰੀ ਹੱਥੀਂ ਮਸ਼ੀਨ ਆਰੀ ਦਾ ਕੰਮ ਕੀਤਾ ਹੋਇਆ ਹੈਗਾ। ਤੇ ਨਾਲ ਹੀ ਆਪਾਂ ਬਾਟਮ ਵੀ ਰੈਡੀ ਕੀਤੀ ਹੈਗੀ। ਬਾਟਮ ਦੇ ਉੱਪਰ ਵੀ ਵਰਕ ਹੈ, ਜਿੱਦਾਂ ਬਾਜੂ ਦੇ ਉੱਪਰ ਹੈ, ਇੰਨਾ ਹੀ ਹੈਵੀ ਕੰਮ ਹੈ ਜਿਹੜਾ ਆਪਾਂ ਬਾਟਮ ਦੇ ਉੱਪਰ ਕੀਤਾ। ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਇਹ ਵਾਲਾ ਵੀ ਆਰਡਰ ਕਰ ਸਕਦੇ ਹੋਗੇ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਕੁਝ ਕੁ ਸੂਟ ਨੇਗੇ, ਸਟਿਚ ਕੀਤੇ ਹੋਏ ਸੂਟ ਨੇਗੇ ਜੋ ਕਿ ਆਪਾਂ ਭੇਜਣੇ ਨੇਗੇ। ਸੂਟ ਰੈਡੀ ਪਏ ਨੇਗੇ, ਜਿੱਦਾਂ ਕਿ ਇਹ ਬਰਾਸ਼ੋ ਦੇ ਵਿੱਚ ਸੂਟ ਹੈਗਾ। ਕਾਫੀ ਪਸੰਦ ਕੀਤਾ ਭੈਣਾਂ ਨੇ ਹਨਾ ਇਹ ਵਾਲਾ ਸੂਟ, ਜਿਹਦਾ ਕਿ ਆਪਾਂ ਇੱਦਾਂ ਡਿਜ਼ਾਈਨ ਬਣਾਇਆ ਬਾਹਾਂ ਦੇ ਉੱਪਰ, ਤੁਸੀਂ ਦੇਖ ਸਕਦੇ ਹੋਗੇ ਪ੍ਰੋਪਰ ਹਨਾ ਲੁੱਕ ਸੂਟ ਦੀ। ਤੇ ਇੱਦਾਂ ਤੇ ਘੇਰੇ ਦੇ ਉੱਪਰ ਸੇਮ ਡਿਜ਼ਾਈਨ ਕੀਤਾ ਹੈਗਾ। ਤੇ ਇਸ ਤੋਂ ਬਾਅਦ ਹੈਗਾ ਜੀ ਵਰਕ ਆਪਾਂ ਮਤਲਬ ਦੁਪੱਟਾ ਸੌਰੀ ਐਡ ਕੀਤਾ ਇੱਦਾਂ ਡਬਲ ਲੇਸਿਸ ਨਾਲ ਤੇ ਵਿਦ ਆਪਾਂ ਬਾਟਮ, ਤੁਸੀਂ ਦੇਖੋ ਬਾਟਮ ਦੇ ਉੱਪਰ ਮਤਲਬ ਇੱਦਾਂ ਡਿਜ਼ਾਈਨ ਰੈਡੀ ਕੀਤਾ ਹੈਗਾ।
ਤੇ ਇਸ ਤੋਂ ਬਾਅਦ ਹੈਗਾ ਨੈਕਸਟ ਸੂਟ ਆਪਾਂ ਪਸ਼ਮੀਨੇ ਦੇ ਉੱਪਰ ਤਿਆਰ ਕੀਤਾ ਹੈਗਾ। ਇਹ ਸਾਰੇ ਬਾਹਰ ਤੋਂ ਭੈਣ ਹੁਣਾਂ ਦੇ ਆਰਡਰ ਸੀਗੇ। ਲਓ ਜੀ, ਇਹਦਾ ਨੈਕ ਰੱਖਿਆ ਹੈਗਾ, ਸਲੀਵਸ ਦੇ ਉੱਪਰ ਇਦਾਂ ਕੰਮ ਸੀਗਾ। ਇਹ ਆਪਾਂ ਇੰਸਟਾਗ੍ਰਾਮ ਦੇ ਉੱਪਰ ਰੀਅਲ ਰੀਲ ਪੋਸਟ ਕੀਤੀ ਸੀਗੀ। ਇਦਾਂ ਰੈਡੀ ਕੀਤੇ ਹੋਏ ਸੂਟ ਕਾਫੀ ਭੈਣਾਂ ਪਸੰਦ ਕਰਦੀਆਂ ਨੇ ਤੇ ਨਾਲ ਦੀ ਨਾਲ ਆਪਣਾ ਆਰਡਰ ਨੇਗੇ, ਬੁਕਿੰਗ ਹੋ ਜਾਂਦੀ ਹੈ। ਲਓ ਜੀ, ਤੁਸੀਂ ਵੀ ਇਦਾਂ ਆਪਣੀ ਬੁਕਿੰਗ ਕਰਵਾ ਸਕਦੇ ਹੋਗੇ। ਜਿੱਦਾਂ ਕਿ ਇਹ ਘੇਰੇ ਦੇ ਉੱਪਰ ਕੰਮ ਹੈਗਾ ਤੇ ਨਾਲ ਆਪਾਂ ਟਵਿਲ ਦਾ ਦੁਪੱਟਾ ਰੱਖਿਆ ਤੇ ਇਦਾਂ ਹੀ ਪੱਟੀ ਲਗਾਈ ਹੈਗੀ। ਸੇਮ ਸੇਮ ਜਿਹੜਾ ਵਰਕ ਹੈ, ਮਤਲਬ ਇਹ ਬਾਟਮ ਦੇ ਉੱਪਰ ਵੀ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ ਬਾਟਮ ਦੇ ਉੱਪਰ ਕੰਮ ਆ ਜਾਊਗਾ। ਤੇ ਇਸ ਤੋਂ ਬਾਅਦ ਜਿਹੜਾ ਮੈਂ ਵੇਅਰ ਕੀਤਾ ਸੀਗਾ ਹਨਾ ਸੂਟ, ਇਹ ਬਰਾਸ਼ ਦੇ ਵਿੱਚ ਭੈਣ ਦਾ ਰੈਡੀ ਕੀਤਾ ਆਪਾਂ। ਤੁਸੀਂ ਵੀ ਇਦਾਂ ਸੂਟ ਹੈ ਜਿਹੜਾ ਰੈਡੀ ਕਰਾ ਸਕਦੇ ਹੋਗੇ। ਆਪਾਂ ਥੋੜਾ ਲੂਜ਼ ਫਿਟਿੰਗ ਦੇ ਵਿੱਚ ਸੂਟ ਹੈ ਜਿਹੜਾ ਇਹ ਤਿਆਰ ਕੀਤਾ ਹੈਗਾ ਤੇ ਨਾਲ ਉਹਨਾਂ ਨੇ ਪੈਂਟ ਪਲਾਜ਼ੋ ਵੀਅਰ ਕਰਨੀ ਹੈਗੀ। ਤੁਸੀਂ ਵੀ ਇਦਾਂ ਆਪਣਾ ਦੱਸ ਸਕਦੇ ਹੋਗੇ ਆਈਡੀਆ ਵੀ ਤੁਸੀਂ ਕਿੱਦਾਂ ਦਾ ਹਨਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਉੱਦਾਂ ਕਰਵਾ ਸਕਦੇ ਹੋਗੇ। ਤੇ ਇਸ ਤੋਂ ਬਾਅਦ ਦੁਪੱਟਾ ਫੁੱਲ ਪਿਓਰ ਔਰਗੈਂਜ਼ਾ ਦਾ ਵੀ ਇੱਦਾਂ ਆਪਾਂ ਬਰਾਸ਼ੋ ਦੇ ਵਿੱਚ ਆਪਾਂ ਪੱਟੀ ਐਡ ਕੀਤੀ ਹੈਗੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਆਪਣਾ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰਕੇ ਸੂਟ ਰੈਡੀ ਕਰਵਾ ਸਕਦੇ ਹੋਗੇ। ਸਾਡੇ ਡਿਜ਼ਾਈਨ ਪਸੰਦ ਆਉਂਦੇ ਨੇ, ਰਿਪੀਟ ਆਰਡਰ ਤੁਸੀਂ ਔਨ ਆਰਡਰ ਰੈਡੀ ਕਰਾ ਸਕਦੇ ਹੋਗੇ। ਤੇ ਆਰਡਰ ਲਈ ਸਾਨੂੰ ਟਾਈਮ ਦੇ ਕੇ ਚੱਲਿਓ। ਕੋਈ ਵੀ ਤੁਸੀਂ party wear suit, hand work, ਆਰੀ ਵਰਕ, ਮਸ਼ੀਨ ਵਰਕ, ਕੋਈ ਵੀ ਤੁਸੀਂ ਬ੍ਰਾਈਡਲ ਸੂਟ ਜਿੱਦਾਂ ਵੀ ਹੈ ਨਾ ਤੁਸੀਂ ਰੈਡੀ ਕਰਾਉਣਾ ਚਾਹੁੰਦੇ ਹੋਗੇ, ਆਪਣੀ ਬੁਕਿੰਗ ਕਰਵਾ ਸਕਦੇ ਹੋ। ਉਮੀਦ ਹੈ ਸੂਟ ਪਸੰਦ ਆਏ ਹੋਣਗੇ। ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ।